ਸਰ, ਜੈਨੂਅਨ ਸਵਾਲ ਹੈ ਜਿਹੜਾ ਕਿ ਹਰ ਇੱਕ ਇਨਸਾਨ ਦਾ ਆ ਵੀ ਜਿਹੜੀ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ, ਕਿਉਂਕਿ ਇੱਕ ਨਵੀਂ ਮਤਲਬ ਕਿ ਪਾਰਟੀ ਖੜੀ ਹੋਈ ਸੀ, ਕੋਈ ਆਸ ਸੀ ਲੋਕਾਂ ਦਾ। ਇੱਕ ਜੈਨੂਅਨ ਸਵਾਲ ਹੈ, ਉਹਦੇ ਤੇ ਕੀ ਵਰਕ ਹੋ ਰਿਹਾ? ਵੀ ਪਹਿਲਾ ਸਵਾਲ ਇਹ ਹੈ ਵੀ ਜਿਵੇਂ ਕਿ ਪਾਰਟੀ ਸੱਤਾ ਦੇ ਵਿੱਚ ਆਈ ਸੀ ਨਸ਼ੇ ਨੂੰ ਲੈ ਕੇ, ਨਸ਼ਾ ਬੰਦ ਹੋਊਗਾ, ਉਹ ਤੇ ਕੀ ਸਰਕਾਰ ਕੀ ਵਰਕ ਕਰ ਰਹੀ ਹੈ? ਆਸ ਤੇ ਲੋਕਾਂ ਨੇ ਵੋਟ ਪਾਈ ਸੀ। ਦੂਜਾ ਇਹ ਹੈ ਵੀ ਜਿਵੇਂ ਲਾ ਐਂਡ ਆਰਡਰ ਹੈ ਤੇ ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਗਈਆਂ, ਇਹਨਾਂ ਤੇ ਵੀ ਥੋੜਾ ਜਿਹਾ ਕੰਟਰੋਲ ਦਾ ਕੀ ਪ੍ਰੋਸੈਸ ਚੱਲ ਰਿਹਾ ਤੁਹਾਡਾ? ਬਹੁਤ ਜ਼ਿਆਦਾ ਵੱਧ ਗਿਆ ਕੰਮ ਇਹ।
ਵਿਰੋਧੀਆਂ ਵੱਲੋਂ ਕਈ ਸਵਾਲ ਚੁੱਕੇ ਜਾਂਦੇ ਆ ਕਿ ਆਮ ਆਦਮੀ ਪਾਰਟੀ ਸਰਕਾਰ ਕੁਝ ਕਰ ਨਹੀਂ ਰਹੀ ਜੀ, ਕੰਮ ਨਹੀਂ ਕਰ ਰਹੀ। ਕੀ ਕਾਰਨ ਹੈ ਕਿ ਕੀ ਸਰਕਾਰ ਦੇ ਕੰਮ ਸਾਹਮਣੇ ਨਹੀਂ ਆ ਰਹੇ ਜਾਂ ਵਿਰੋਧੀ ਆਪਣੀ ਸਿਆਸੀ ਰੋਟੀਆਂ ਹੀ ਸੇਕ
ਤੁਹਾਡੇ
ਅੰਦਰ ਹੀ ਸਾਡੇ ਪਾਣੀ ਵੜਦਾ ਸੀ, ਫਿਰ ਅਸੀਂ ਵੀ ਸਲਵਾਰਾਂ ਚੱਕ ਚੱਕ ਵੀ ਦੀ ਲੰਘਦੇ ਸੀ, ਸਾਨੂੰ ਐ ਲੋਕ ਵੇਂਹਦੇ ਸੀਗੇ।
MLA Manjit Singh Bilaspur ਉਦਘਾਟਨ ਕਰਨ ਆ ਰਹੇ ਛੱਪੜ ਦਾ। ਪਿੰਡ ਦੇ ਪਤਵੰਤੇ ਸੱਜਣ ਉਹਨਾਂ ਦੀ ਉਡੀਕ ਕਰ ਰਹੇ ਆ ਸਵਾਗਤ ਕਰਨ ਲਈ। ਮਨਜੀਤ ਸਿੰਘ ਬਿਲਾਸਪੁਰ ਪਹੁੰਚ ਚੁੱਕੇ ਆ, ਉਹਨਾਂ ਦਾ ਕਾਫਲਾ ਪਹੁੰਚ ਚੁੱਕਿਆ ਇੱਥੇ।
ਦੱਸ ਦਈਏ ਕਿ ਜਿਹੜੇ ਵਿਕਾਸ ਕਾਰਜ ਵਿਧਾਇਕ ਸਾਹਿਬ ਵੱਲੋਂ ਸ਼ੁਰੂ ਕਰਵਾਏ ਗਏ ਆ, ਉਹਨਾਂ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਲਈ ਖਾਸ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ, ਉਹਨਾਂ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਪ੍ਰਧਾਨ
ਤੁਸੀਂ ਦੇਖੋ ਦਾ ਸਵਾਗਤ ਕੀਤਾ ਜਾ ਰਿਹਾ।
ਮੌਜੂਦ ਹੈ ਔਰ ਵਿਧਾਇਕ ਸਾਹਿਬ ਦਾ ਸਵਾਗਤ ਕੀਤਾ ਜਾ ਰਿਹਾ ਪਿੰਡ ਵਾਸੀਆਂ ਵੱਲੋਂ। ਔਰ ਧੂੜਕੋਟ ਰਣਸੀਂਹ ਦੇ ਵਿੱਚ ਜਿਹੜੇ ਵਿਕਾਸ ਕਾਰਜ ਸ਼ੁਰੂ ਕਰਵਾਏ ਜਾ ਰਹੇ ਆ, ਉਹਨਾਂ ਦਾ ਜਿਹੜਾ ਨੀਂਹ ਪੱਥਰ ਰੱਖਣ ਲਈ ਪਹੁੰਚੇ ਆ ਔਰ ਜੀਵਨ ਸਿੰਘ ਜੀ ਸੈਦੋਕੇ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ।
ਇੱਕ ਹੋਰ ਆ ਸ਼ੁਭ
ਬਾਕੀ ਬਾਸ ਦੇ ਵਿੱਚ
ਦੇਖ ਮਨਜੀਤ ਸਿੰਘ ਬਿਲਾਸਪੁਰ ਜੀ ਦਾ, ਉਹਨਾਂ ਨਾਲ ਵਿਸ਼ੇਸ਼ ਗੱਲਬਾਤ ਕਰਾਂਗੇ।
ਇਧਰੋਂ ਲੈ ਲਾ ਸ਼ਾਟ। ਔਰ ਵਿਧਾਇਕ ਹਲਕਾ ਨਿਹਾਲ ਸਿੰਘ ਵਾਲਾ ਮੌਜੂਦ ਨੇ।
ਸਾਰੇ ਤਰ੍ਹਾਂ ਦੇ ਬੀਬੀਆਂ
ਵਿਧਾਇਕ ਸਾਹਿਬ, ਅੱਜ ਧੂੜਕੋਟ
ਅਸੀਂ ਪੂਰੇ punjab ਦੇ ਵਿੱਚ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬਹੁਤ ਵੱਡੀ ਪੱਧਰ ਤੇ ਡਿਵੈਲਪਮੈਂਟ ਦੇ ਕੰਮ ਕੀਤੇ ਜਾਂਦੇ। ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਜਿਹੜੇ ਪੂਰੀ ਤਵੱਜੋ ਦੇ ਰਹੇ ਨੇ। 40 40 50 50 ਸਾਲ ਜਿਹੜੇ ਆ ਛੱਪੜ ਅਸੀਂ ਖਾਲੀ ਕਰਵਾਏ ਆ, ਇਹ 40 40 50 50 ਸਾਲਾਂ ਦੇ ਵਿੱਚ ਖਾਲੀ ਨਹੀਂ ਸੀ ਹੋਈ। ਬੜੀਆਂ ਸਰਕਾਰਾਂ ਆਈਆਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਬੜੀ ਵਾਰ, ਕਾਂਗਰਸ ਪਾਰਟੀ ਦੀ ਬੜੀ ਵਾਰ ਸਰਕਾਰ ਆਈ, ਪਰ ਇਹ ਛੱਪੜ ਖਾਲੀ ਹੁੰਦੇ ਨਹੀਂ ਕਿਸੇ ਨੇ ਵੇਖਿਆ ਸੀ। ਔਰ ਜਿਹੜੇ ਵੱਡੀ ਉਮਰ ਦੇ ਆ ਇੱਥੇ ਮੌਜੂਦ ਨੇ, ਜਿਹੜੇ 50 ਸਾਲ 60 ਸਾਲ ਤੋਂ ਵੱਧ ਉਮਰ ਦੇ ਆ, ਉਹਨਾਂ ਨੂੰ ਇਸ ਗੱਲ ਦਾ ਪਤਾ ਕਿ 40 50 ਸਾਲਾਂ ਬਾਅਦ ਪਹਿਲੀ ਵਾਰ ਛੱਪੜ ਇਹ ਜਿਹੜਾ ਖਾਲੀ ਹੋਇਆ। ਅਸੀਂ ਇਹਨੂੰ ਪੂਰਾ ਖੂਬਸੂਰਤ ਬਣਾਵਾਂਗੇ। ਹੋਰ ਵੀ ਪਿੰਡਾਂ ਦੇ ਵਿੱਚ ਸਾਡੇ ਡਿਵੈਲਪਮੈਂਟ ਦੇ ਕੰਮ ਚੱਲਦੇ ਆ ਤੇ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ।
ਇਹ ਜਿਹੜੇ ਟ੍ਰੀਟਮੈਂਟ ਪਲਾਂਟ ਹੈ, ਇਹ ਹੋਰ ਵੀ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ?
ਹਾਂ, ਬੜੇ ਪਿੰਡ ਆ ਜੀ, ਮੇਰੇ ਆਪਣੇ ਪਿੰਡ ਬਿਲਾਸਪੁਰ ਆ, ਕੁੱਸੇ ਪਿੰਡ ਗੁਰਪ੍ਰੀਤ ਖੜਾ ਸਾਡਾ ਮੁੰਡਾ, ਕੁੱਸੇ ਆ, ਰੌਂਤੇ ਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਪੋ ਆ, ਹਾਂ, ਜਵਾਹਰ ਸਿੰਘ ਵਾਲਾ, ਬਹੁਤ ਪਿੰਡਾਂ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ।
ਤੇ ਜੇ ਪੰਚਾਇਤੀ ਚੋਣਾਂ ਦੀ ਗੱਲ ਕੀਤੀ ਜਾਵੇ, ਪੰਚਾਇਤੀ ਚੋਣਾਂ ਕਦੋਂ ਉਮੀਦ ਹੈ ਕਿ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ? ਤੇ ਜੇ ਹਲਕਾ ਨਿਹਾਲ ਸਿੰਘ ਵਾਲੇ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਤਿਆਰ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ?
ਬਿਲਕੁਲ ਜੀ, ਬਿਲਕੁਲ, ਅਸੀਂ ਬਿਲਕੁਲ ਤਿਆਰ ਆ। ਪੰਚਾਇਤੀ ਚੋਣਾਂ ਜਲਦ ਹੋਣ ਜਾ ਰਹੀਆਂ ਤੇ ਜਦੋਂ ਚੋਣਾਂ ਹੋਣਗੀਆਂ ਬੜੇ ਸੋਹਣੇ ਨਤੀਜੇ ਹੋਣਗੇ, ਕਿਉਂਕਿ ਪਿੰਡਾਂ ਦੇ ਲੋਕ ਬੜੇ ਖੁਸ਼ ਨੇ। ਅਸੀਂ ਵਿਚਰਦੇ ਹਾਂ ਸਾਰਾ ਦਿਨ। ਜੇ ਮੈਂ ਨਿਹਾਲ ਸਿੰਘ ਵਾਲੇ ਦੀ ਗੱਲ ਕਰਾਂ, ਪਹਿਲਾਂ ਮੈਂ ਆਪਣੇ ਘਰ ਮਿਲਦਾ, ਫਿਰ ਮੈਂ ਦਫ਼ਤਰ ਮਿਲਦਾ, ਫਿਰ ਪਿੰਡਾਂ ਦੇ ਵਿੱਚ ਮੈਂ ਜਾਂਦਾ, ਭੋਗਾ ਵਿਆਹ ਤੇ ਜਾਈਦਾ, ਸਾਨੂੰ ਪਤਾ ਲੱਗਦਾ ਕਿ ਲੋਕ ਬੜੇ ਖੁਸ਼ ਨੇ।
ਸੋ ਸਾਡੇ ਨਾਲ ਇਸ ਵਕਤ ਪ੍ਰਧਾਨ ਜੀ ਵੀ ਮੌਜੂਦ ਹੈ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੈ। ਪ੍ਰਧਾਨ ਜੀ, ਤੁਸੀਂ ਚਾਰ ਹਲਕਿਆਂ ਦੇ ਉੱਪਰ ਤੁਹਾਡੀ ਨਜ਼ਰ ਹੁੰਦੀ ਹੈ, ਜ਼ਿਲ੍ਹਾ ਪ੍ਰਧਾਨ ਹੋ, ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਹੈ, ਕਾਰਗੁਜ਼ਾਰੀ ਕਿਵੇਂ ਲੱਗਦੀ ਹੈ ਤੁਹਾਨੂੰ?
ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੀ, ਹਰ ਪਿੰਡ ਹੈ ਜਿਹੜਾ ਉੱਥੇ ਵਿਕਾਸ ਦੇ ਕਾਰਜ ਚੱਲ ਰਹੇ ਆ। ਜੋ ਵੀ ਹੈ MLA ਸਾਹਿਬ ਦੀ ਯੋਗ ਅਗਵਾਈ ਹੈ, ਸਾਡੇ ਵਰਕਰ ਹੈ ਜਿਹੜੀ ਉਹਨਾਂ ਦੀ ਹਿੰਮਤ ਨਾਲ ਤੇ ਜਿਹੜਾ ਸਮੁੱਚਾ ਸਟਾਫ ਹੈ ਸਾਰਿਆਂ ਦੀ ਰਲੀ ਮਿਲੀ ਜਿਹੜਾ ਸਹਿਯੋਗ ਆ, ਉਹਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਛੱਪੜਾਂ ਦਾ ਨਿਕਾਸ ਆ ਉਹ ਹੋ ਰਿਹਾ ਹੈ। ਗਲੀਆਂ ਨਾਲੀਆਂ ਤਾਂ ਚਲੋ ਪੱਕੀਆਂ ਹੋ ਹੀ ਰਹੀਆਂ, ਹੋਰ ਵੀ ਬੜੇ ਪਾਰਕ ਬਣ ਰਹੇ ਹੈ, ਬੜੇ ਖੇਡ ਗਰਾਊਂਡ ਬਣ ਰਹੇ ਹੈ, ਇਹੋ ਵਿਕਾਸ ਦੇ ਕੰਮ ਚੱਲ ਰਹੇ ਆ।
ਵਿਰੋਧੀਆਂ ਵੱਲੋਂ ਕਈ ਸਵਾਲ ਚੁੱਕੇ ਜਾਂਦੇ ਆ ਕਿ ਆਮ ਆਦਮੀ ਪਾਰਟੀ ਸਰਕਾਰ ਕੁਝ ਕਰ ਨਹੀਂ ਰਹੀ ਜੀ, ਕੰਮ ਨਹੀਂ ਕਰ ਰਹੀ। ਕੀ ਕਾਰਨ ਹੈ ਕਿ ਕੀ ਸਰਕਾਰ ਦੇ ਕੰਮ ਸਾਹਮਣੇ ਨਹੀਂ ਆ ਰਹੇ ਜਾਂ ਵਿਰੋਧੀ ਆਪਣੀ ਸਿਆਸੀ ਰੋਟੀਆਂ ਹੀ ਸੇਕ ਰਹੇ?
ਤੁਹਾਡੇ ਸਵਾਲ 'ਚ ਹੀ ਉਹਦਾ ਜਵਾਬ ਹੈ, ਵਿਰੋਧੀਆਂ ਦਾ ਕੰਮ ਹੀ ਹੁੰਦਾ ਸਵਾਲ ਚੱਕਣਾ। ਉਹ ਤਾਂ ਚਾਹੇ ਆਪਾਂ ਚੰਗਾ ਕਰਾਂਗੇ, ਉਹਨਾਂ ਨੇ ਤਾਂ ਵੀ ਸਵਾਲ ਚੁੱਕਦੇ ਰਹਿਣਾ। ਉਹ ਆਪਦਾ ਫਰਜ਼ ਪੂਰਾ ਕਰਨਗੇ, ਆਪਾਂ ਲੋਕਾਂ ਦੇ ਕੰਮ ਕਰਕੇ ਆਪਦਾ ਫਰਜ਼ ਪੂਰਾ ਕਰਾਂਗੇ।
ਆਮ ਆਦਮੀ ਪਾਰਟੀ ਪੂਰੇ ਜ਼ਿਲ੍ਹੇ ਦੇ ਵਿੱਚ ਤਿਆਰ ਹੈ ਜੀ ਪੰਚਾਇਤੀ ਚੋਣਾਂ ਨੂੰ ਲੈ ਕੇ?
ਬਿਲਕੁਲ ਤਿਆਰ ਹੈ ਜੀ, ਬਿਲਕੁਲ।
ਜੀ, ਬਹੁਤ ਬਹੁਤ ਧੰਨਵਾਦ ਜੀ।
ਸੋ ਸਵਾਲ ਤੇ ਮਨਜੀਤ ਬਿਲਾਸਪੁਰ ਆਪਣੇ ਏਰੀਏ ਦੇ MLA ਨੇ, ਅਸੀਂ ਹਰ ਜਗ੍ਹਾ ਦੇਖਦੇ ਹਾਂ, ਭੋਗਾਂ ਤੇ ਵੀ ਜਾਂਦੇ ਆ, ਹੋਰ ਵੀ ਕਈ ਜਗ੍ਹਾ ਆਉਂਦੇ ਆ, ਜਿਵੇਂ ਵਰਕ ਚੱਲ ਰਿਹਾ, ਟਰੀਟਮੈਂਟ ਪਲਾਂਟ ਚੱਲ ਰਿਹਾ, ਇਹ ਵੀ ਕੰਮ ਕਰ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ। ਪਰ ਇੱਕ ਸਰ ਜੈਨੂਅਲ ਸਵਾਲ ਹੈ ਜਿਹੜਾ ਕਿ ਹਰ ਇੱਕ ਇਨਸਾਨ ਦਾ ਆ ਵੀ ਜਿਹੜੀ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ, ਅਸੀਂ ਵੀ VOTING ਕਰਦੇ ਆ, ਇਹਨਾਂ ਨਾਲ ਹੀ ਜੁੜੇ ਹੋਏ ਆ ਅਸੀਂ, ਕਿਉਂਕਿ ਇੱਕ ਨਵੀਂ ਮਤਲਬ ਕਿ ਪਾਰਟੀ ਖੜੀ ਹੋਈ ਸੀ, ਕੋਈ ਆਸ ਸੀ ਲੋਕਾਂ ਦਾ। ਇੱਕ ਜੈਨੂਅਲ ਸਵਾਲ ਹੈ, ਉਹਦੇ ਤੇ ਕੀ ਵਰਕ ਹੋ ਰਿਹਾ? ਵੀ ਪਹਿਲਾ ਸਵਾਲ ਇਹ ਹੈ ਵੀ ਜਿਵੇਂ ਕਿ ਪਾਰਟੀ ਸੱਤਾ ਦੇ ਵਿੱਚ ਆਈ ਸੀ ਨਸ਼ੇ ਨੂੰ ਲੈ ਕੇ, ਨਸ਼ਾ ਬੰਦ ਹੋਊਗਾ, ਉਹ ਤੇ ਕੀ ਸਰਕਾਰ ਕੀ ਵਰਕ ਕਰ ਰਹੀ ਹੈ?
ਦੇਖੋ ਜੀ, ਅਸੀਂ ਪੂਰੀ ਤਰ੍ਹਾਂ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਆ ਉਹਨੂੰ ਸਖਤੀ ਨਾਲ ਕਿਹਾ ਹੋਇਆ ਔਰ ਬਹੁਤ ਸਾਰੇ ਜਿਹੜੇ ਸਮਗਲਰ ਆ ਉਹ ਫੜੇ ਵੀ ਗਏ ਆ, ਉਹਨਾਂ ਦੇ ਪਰਚੇ ਦਰਜ ਕੀਤੇ ਗਏ ਆ, ਉਹਨਾਂ ਨੂੰ ਜੇਲ੍ਹਾਂ ਸੁੱਟਿਆ ਗਿਆ।
ਜੀ ਜੀ। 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 ਜੀ।
ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਇਹ ਬੰਦੇ ਨਸ਼ਾ ਵੇਚਦੇ ਸੀ, ਨਸ਼ਾ ਵੇਚ ਕੇ ਜਿਨ੍ਹਾਂ ਨੇ ਆਪਣੀਆਂ ਜਾਇਦਾਦਾਂ ਬਣਾਈਆਂ, ਕੋਠੀਆਂ ਬਣਾਈਆਂ, ਜ਼ਮੀਨਾਂ ਬਣਾਈਆਂ, ਉਹ ਸਾਰੀ ਉਹਨਾਂ ਦੀ ਪ੍ਰਾਪਰਟੀ ਅਸੀਂ ਅਟੈਚ ਕਰ ਰਹੇ ਹਾਂ, ਸਰਕਾਰ ਦੇ ਕਬਜ਼ੇ 'ਚ ਲੈ ਰਹੇ ਹਾਂ ਤਾਂ ਕਿ ਹੋਰ ਕਿਸੇ ਦੇ ਨੂੰ ਵੀ ਕੰਨ ਹੋ ਜਾਣ ਵੀ ਇਸ ਤਰ੍ਹਾਂ ਦਾ ਕੰਮ ਨਾ ਕਰਨ।
ਜੀ। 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 ਜੀ ਜੀ ਜੀ।
ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਦੇ ਨਾਲ ਲੱਗੇ ਹੋਏ ਹਾਂ, ਕਿਉਂਕਿ ਇਹ ਕੋਈ ਅੱਜ ਦੀ ਸਮੱਸਿਆ ਨਹੀਂ, ਇਹ ਕੋਈ ਕੱਲ੍ਹ ਦੀ ਸਮੱਸਿਆ ਨਹੀਂ, ਇਹ ਤਾਂ ਬੜੇ ਲੰਬੇ ਸਮੇਂ ਤੋਂ ਆ।
ਜੀ। ਜੀ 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 ਜੀ
ਸ਼੍ਰੋਮਣੀ ਅਕਾਲੀ ਦਲ ਲੰਬਾ ਸਮਾਂ ਰਾਜ ਰਹੀ ਆ, ਉਸ ਸਮੇਂ ਵੀ ਸੀ ਔਰ ਕਾਂਗਰਸ ਪਾਰਟੀ ਵੇਲੇ ਵੀ ਸੀ, ਪਰ ਜਿਹੜੀ ਤਵੱਜੋ ਨਾਲ ਅਸੀਂ ਬੰਦ ਕਰਨ ਲਈ ਯਤਨਸ਼ੀਲ ਆ ਤੇ ਇਹ ਪਹਿਲਾਂ ਖਿਆਲ ਪ੍ਰੋਪਰ ਨਹੀਂ ਦਿੱਤਾ ਗਿਆ।
ਜੀ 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 ਜੀ
ਜੇ ਕਿਤੇ ਪਹਿਲੀਆਂ ਸਰਕਾਰਾਂ ਇਸ ਗੱਲ ਤੇ ਸਖਤੀ ਕਰਦੀਆਂ, ਸ਼ਾਇਦ ਇਹ ਨੌਬਤ ਨਾ ਆਉਂਦੀ।
ਜੀ ਜੀ
ਇਹ ਤਾਂ ਬਹੁਤ ਵੱਡਾ ਇੱਕ ਸਿਸਟਮ ਬਣ ਗਿਆ ਇਹਨਾਂ ਦਾ।
ਜੀ
ਇਹਨੂੰ ਤੋੜਨ ਵਾਸਤੇ ਥੋੜਾ ਸਮਾਂ ਚਾਹੀਦਾ, ਸਮਾਂ ਲੱਗ ਰਿਹਾ, ਅਸੀਂ ਕਰ ਦਿਆਂਗੇ।
ਜੀ ਜੀ। ਹਾਂਜੀ ਜੀ, ਵੱਡਾ ਜਾਲ ਹੈ ਇਹ, ਜਿਵੇਂ ਆਪਾਂ ਨੂੰ ਪਤਾ ਹੀ ਹੈ ਪਹਿਲੀਆਂ ਸਰਕਾਰਾਂ ਤੋਂ ਨਹੀਂ ਹੋਇਆ, ਇਸੇ ਆਸ ਤੇ ਲੋਕਾਂ ਨੇ ਵੋਟ ਪਾਈ ਸੀ, ਉਹ ਲੋਕਾਂ ਨੂੰ ਜ਼ਰੂਰੀ ਹੈ।
ਹਾਂ,
ਜਿਵੇਂ ਹੁਣ ਤੁਸੀਂ ਦੱਸਿਆ ਹਨਾ ਵੀ ਅਸੀਂ ਵਰਕ ਕਰ ਰਹੇ ਹਾਂ। ਦੂਜਾ ਇਹ ਹੈ ਵੀ ਜਿਵੇਂ ਲਾ ਐਂਡ ਆਰਡਰ ਹੈ ਤੇ ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਗਈਆਂ, ਇਹਨਾਂ ਤੇ ਵੀ ਥੋੜਾ ਜਿਹਾ ਕੰਟਰੋਲ ਦਾ ਕੀ ਪ੍ਰੋਸੈਸ ਚੱਲ ਰਿਹਾ ਤੁਹਾਡਾ? ਬਹੁਤ ਜ਼ਿਆਦਾ ਵੱਧ ਗਿਆ ਕੰਮ ਇਹ।
ਮੈਂ ਅੱਜ ਵੀ ਐਸਐਫ ਸਾਹਿਬ ਨਾਲ ਗੱਲ ਕਰਕੇ ਹਟਿਆ ਵੀ ਇੱਕ ਦੋ ਘਟਨਾਵਾਂ ਪਿਛਲੇ ਦਿਨਾਂ 'ਚ ਵਾਪਰੀਆਂ ਤੇ ਉਹਨਾਂ ਨੂੰ ਕੰਟਰੋਲ ਕਰੋ।
ਜੀ ਹਾਂਜੀ ਹਾਂਜੀ
ਬਕਾਇਦਾ ਸਾਰੇ ਜਿੰਨੇ SHO ਸਾਹਿਬਾਨ ਨੇ ਸਾਰਿਆਂ ਨੂੰ ਸਖਤ ਕਰ ਦਿੱਤਾ ਵੀ ਰਾਤਾਂ ਨੂੰ ਵੀ ਤੁਸੀਂ ਰਾਉਂਡ ਲਾਉਣਾ ਔਰ ਦਿਨ ਵੇਲੇ ਵੀ ਰਾਉਂਡ ਲਾਉਣਾ।
ਜੀ ਜੀ ਜੀ
ਇਹ ਵੀ ਆ ਕਿ ਤੁਸੀਂ ਸਿਵਲ ਵਰਦੀ ਦੇ ਵਿੱਚ ਵੀ ਰਾਉਂਡ ਲਾਉਣਾ।
ਜੀ ਜੀ।
ਉੱਤੇ ਦੇ
ਸਾਡੇ ਨਾਲ ਇਹ 50 ਸਾਲਾਂ ਬਾਅਦ ਆ
ਪਲਾਂਟ ਦਾ ਮੁਆਇਨਾ ਕਰ ਰਹੇ ਆ MLA ਸਾਹਿਬ,
ਪਾਣੀ ਤਾਂ ਥੱਲੇ ਜਾ ਕੇ ਤਾਂ ਨਿਕਲਣਾ ਜੀ ਉਹ। ਬਸ ਸ਼ੁੱਧ ਪਾਣੀ ਹੋਣਾ 70% ਨਾ ਤੀਜੇ ਖੂਹ ਸਾਫ਼ ਹੋ ਜਾਣਾ ਜੀ ਪਾਣੀ ਦਾ 70%।
ਆਪਣੀ ਨਿਗਰਾਨੀ ਦੇ ਹੇਠ ਕੰਮ ਕਰਵਾ ਰਹੇ ਆ
ਫਿਰ ਉਹ ਮੂਹਰੇ ਪੌਂਡ ਆ ਗਿਆ ਜੀ, ਆਕਸੀਡੇਸ਼ਨ ਪੌਂਡ ਆ ਗਿਆ।
ਆਪਣੀ।
ਤੇ ਪਾਣੀ ਨਾ ਲਾਸਟ ਤੋਂ ਉੱਥੋਂ ਪੈਣਾ ਜਾ ਕੇ ਜੀ, ਉੱਥੇ ਪੈ ਪਾਣੀ ਲਾਸਟ ਤੇ, ਉੱਥੋਂ ਪਾਣੀ, ਉੱਥੋਂ ਫਿਰ ਪਾਣੀ ਤਾਂ ਚੜੂਗਾ।
ਇਹ ਥੱਲੇ
ਮਤਲਬ ਸਾਰਾ ਪਾਣੀ ਨਾ ਇਹਦੇ 70% ਸਾਫ਼ ਹੋ ਜਾਣਾ ਤੀਜੇ ਵਿੱਚ। ਇੱਥੋਂ ਪੈ ਪੈ ਪਾ ਦੇਣੀ ਆ ਤੇ ਪਾਣੀ ਉੱਥੋਂ ਵੱਢਣਾ ਜਾ ਕੇ ਲਾਸਟ
ਸਾਡੇ ਜੇਈ ਸਾਹਿਬ ਪ੍ਰੋਪਰ ਜਾਣਕਾਰੀ ਦੇ ਰਹੇ ਆ MLA ਸਾਹਿਬ ਨੂੰ ਤੇ MLA ਸਾਹਿਬ ਖੁਦ ਟ੍ਰੀਟਮੈਂਟ ਪਲਾਂਟ ਦੇਖ ਰਹੇ ਨੇ।
ਆ ਘੁੰਮ ਘੁੰਮ ਕੇ ਆ ਗਏ ਤੇ ਫਿਰ ਦੁਬਾਰੇ ਉੱਥੇ ਚੱਕਣਾ ਜਿੱਥੋਂ ਪਾਇਆ ਸੀ। ਆਏ ਸ਼ੁੱਧ ਪਾਣੀ ਹੋ ਜਾਂਦਾ, ਚਿੱਟਾ ਪਾਣੀ ਪੂਰਾ ਜੀ, ਪੂਰਾ ਹੀ ਹੋ ਜਾਂਦਾ।
ਹੋ ਜਾਂਦਾ।
ਸੰਤ ਸੀਜੇ ਵਾਲੇ ਬਾਬਾ ਜੀ ਉਹਨਾਂ ਨੇ ਕਹਿੰਦੇ ਪੀ ਕੇ ਵੀ ਦਿਖਾਤਾ ਸੀਗਾ।
ਹਾਂ, ਪੀ ਕੇ
ਲਈ ਆ। ਤੇ ਸਾਡੀ ਸਾਰੇ ਮੁੰਡੇ ਨੌਜਵਾਨਾਂ ਦੀ ਮੰਗ ਆ ਵੀ ਸਾਨੂੰ ਓਪਨ ਜਿਮ ਇੱਥੇ ਦਿੱਤਾ ਜਾਵੇ ਜਲਦੀ ਤੋਂ ਜਲਦ।
ਦੇ ਦਿੰਦੇ, ਦੇ ਦਿੰਦੇ, ਬਹੁਤ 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 ਜਲਦੀ ਦੇ ਦਿੰਦੇ,
ਤੇ ਹਾਂਜੀ, ਵੀ ਇੱਥੇ ਲਾ ਲਾਂਗੇ ਵੀ ਜੋ। ਬਹੁਤ ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ MLA ਦਾ।
ਆਉਣ ਵਾਲੇ ਦਿਨਾਂ 'ਚ ਹੀ ਦੇ ਦਿੰਦੇ।
ਓਪਨ ਜਿਮ ਲਈ ਵੀ ਇਹਨਾਂ ਨੇ ਮਨਜ਼ੂਰੀ ਦਿੱਤੀ ਆ ਵੀ ਦੇਵਾਂਗੇ, ਤੇ ਹੁਣ ਪ੍ਰੋਪਰ ਮੁਆਇਨਾ ਕਰ ਰਹੇ ਨੇ।
ਤੇ ਐਂ ਨਾ ਵੀ ਇੱਥੇ ਲੋਕ ਸੈਰ ਕਰਨ ਆਉਣਗੇ।
ਬਸ ਕੁਲਵਿੰਦਰ ਸਿੰਘ
ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਹੋਰ ਵੀ ਕਾਫੀ ਕਾਰਜ ਕੀਤੇ ਨੇ ਨਾ, ਤਹਿ ਦਿਲੋਂ ਬਹੁਤ ਧੰਨਵਾਦ ਕਰਦੇ ਆ ਜੀ MLA Manjit Singh Bilaspur ਦਾ। ਉਦਘਾਟਨ ਦੇ ਰਸਮ ਦੀ ਬਿਲਕੁਲ ਤਿਆਰੀ ਹੈ।
ਜੈ ਸਾਹਿਬ।
ਜੇਈ ਸਾਹਿਬ ਦਵਿੰਦਰ ਜੇਈ ਸਾਹਿਬ ਵੀ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਸੋ ਉਦਘਾਟਨ ਦੀ ਬਿਲਕੁਲ ਤਿਆਰੀ, ਉਦਘਾਟਨ ਕੀਤਾ ਜਾ ਰਿਹਾ। ਸੋ ਵੀਰ ਨਾਲ ਗੱਲਬਾਤ ਕਰਦੇ ਆ, ਇਹਨਾਂ ਦਾ ਘਰ ਬਿਲਕੁਲ ਗਵਾਂਢ ਦੇ ਵਿੱਚ ਹੈ, ਵੀ ਇਹਨਾਂ ਨਾਲ ਗੱਲਬਾਤ ਕਰਦੇ ਆ ਕਿੰਨੀ ਕੁ ਮੁਸ਼ਕਲ ਸੀ। ਵੀਰ ਜੀ, ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਜੀ ਤੁਹਾਨੂੰ?
ਹਾਂਜੀ ਬਈ, ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡਾ ਸਾਡੇ ਇੱਥੇ ਪਹੁੰਚਣ ਤੇ ਮਾਨ ਸਾਹਿਬ। ਦੂਜੀ ਰਹੀ ਗੱਲ ਇਹ ਛੱਪੜ ਦੀ, ਇਹ ਛੱਪੜ ਕਾਫੀ ਟਾਈਮ ਤੋਂ ਸਾਡੇ ਦੇਖਦੇ ਹਾਂ ਅਸੀਂ, ਕਾਫੀ ਟਾਈਮ ਹੋ ਗਿਆ, 40-45 ਸਾਲ ਹੋ ਗਏ ਹੋਣਗੇ ਲਗਭਗ, ਵੀ ਇਹਦੀ ਕੋਈ ਵੀ ਸਫਾਈ ਨਹੀਂ ਕਿਸੇ ਨੇ ਅੱਜ ਤੱਕ ਕਰਾਈ ਤੇ ਇਹਦੇ ਤੇ ਕੋਈ ਵੀ ਮਤਲਬ ਕੋਈ ਕਿਸੇ ਨੇ ਯਾਰ ਪੈਸਾ ਇੱਕ ਵੀ ਨਹੀਂ ਲਾਇਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਤੁਹਾਨੂੰ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ?
ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਸਰ ਸਾਨੂੰ। ਸਾਰਾ ਪਾਣੀ ਸਾਡੇ ਗੇਟਾਂ ਦੇ ਮੂਹਰੇ ਆ ਜਾਂਦਾ ਸੀ, ਗੇਟਾਂ ਦੇ ਕੀ ਸਾਡੇ ਅੰਦਰ ਹੀ ਵੜ ਜਾਂਦਾ ਸੀ ਘਰਾਂ ਦੇ ਜੀ।
ਜੀ ਜੀ ਜੀ
ਤੇ ਕੰਧਾਂ ਕੋਠੇ ਟੱਪ ਕੇ ਅਸੀਂ ਲੋਕਾਂ ਦੇ ਮਤਲਬ ਫੇਰ ਜਾਂਦੇ ਸੀਗੇ ਜੇ ਕਿਤੇ ਵੀ ਜਾਣਾ ਹੁੰਦਾ ਸੀਗਾ। ਇੱਥੋਂ ਤੱਕ ਕਿ ਬੱਚਿਆਂ ਨੂੰ ਵੀ ਪ੍ਰੋਬਲਮ ਆਉਂਦੀ ਸੀ ਸਕੂਲ ਜਾਂਦਿਆਂ ਨੂੰ।
ਜੀ ਜੀ ਹੁਣ ਤੁਸੀਂ ਜੋ ਇਹ ਟ੍ਰੀਟਮੈਂਟ ਪਲਾਂਟ ਲੱਗਿਆ ਹੈ, ਇਹ ਤੋਂ ਖੁਸ਼ ਹੋ ਤੁਸੀਂ?
ਹਾਂਜੀ। ਹਾਂਜੀ, ਬਹੁਤ ਖੁਸ਼ ਆ ਜੀ ਅਸੀਂ, ਬਹੁਤ ਖੁਸ਼ ਆ ਜੀ।
ਇਹ ਤੁਹਾਡੀ ਮੁਸ਼ਕਲ ਕਿੰਨੇ ਕੁ ਟਾਈਮ ਤੋਂ ਸੀ?
ਇਹ ਸੀਗੀ ਜੀ 40 45 ਸਾਲ ਤੋਂ, ਕਿਸੇ ਨੇ ਸਾਡੀ ਸਾਰ ਨਹੀਂ ਲਈ ਜੀ ਇੱਥੇ, ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ ਜੀ। ਇਸ ਸਰਕਾਰ ਨੇ ਸਾਡੀ ਸੁਣਵਾਈ ਕੀਤੀ ਹੈਗੀ, MLA ਸਾਹਿਬ ਨੇ, ਸਾਡੇ ਸਰਬਜੀਤ ਵੀਰੇ ਨੇ, ਦਵਿੰਦਰ ਜੀ ਨੇ, ਜੇਈ ਸਾਹਿਬ ਨੇ, ਉਹਨਾਂ ਨੇ ਸਾਡੀ ਸੁਣੀ ਹੈਗੀ ਤੇ ਹੁਣ ਸਾਡਾ ਛੱਪੜ ਆ ਜਿਹੜਾ ਉਹ ਸਾਫ਼ ਹੋਇਆ ਹੈ ਤੇ ਹੁਣ ਸਾਨੂੰ ਕੋਈ ਦਿੱਕਤ ਨਹੀਂ ਆ ਰਹੀ ਇਸ ਵਕਤ। ਹਾਂਜੀ।
ਸਾਨੂੰ ਵੀਰ ਜੀ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਇੱਕ ਤਾਂ ਮੀਂਹ ਆਏ ਤੋਂ ਮੁਸ਼ਕਲ ਬਣਦੀ ਸੀ, ਇੱਕ ਹਰ ਵਕਤ ਹੀ ਮੁਸ਼ਕਲ ਰਹਿੰਦੀ ਸੀ, ਕਿਉਂਕਿ ਜਿੰਨਾ ਛੱਪੜ ਦਾ ਸਾਰਾ ਗੰਦ ਬੰਦ ਸੀ ਉਹ ਸਾਰਾ ਆਪਣੇ ਗੇਟਾਂ ਦੇ ਅੱਗੇ ਚਲਿਆ ਜਾਂਦਾ ਸੀਗਾ।
ਗੇਟਾਂ ਦੇ ਅੱਗੇ ਚਲਾ ਜਾਂਦਾ।
ਹਾਂਜੀ ਵੀਰੇ, ਬਹੁਤ ਔਖਾ ਸੀਗਾ ਜ਼ਿਆਦਾ ਮੀਂਹ ਆਉਣ ਤੇ ਤਾਂ ਬਾਹਲਾ ਹੀ ਗੰਦ ਹੋ ਜਾਂਦਾ ਸੀ, ਤੋਂ ਪਹਿਲਾਂ ਹੀ ਬਹੁਤ ਸੀਗਾ।
ਜੀ।
ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਮਨਜੀਤ ਸਿੰਘ MLA ਦਾ ਵੀ ਜਿਨ੍ਹਾਂ ਨੇ ਸਾਡੀ ਇਹ ਮਦਦ ਕੀਤੀ।
ਬਹੁਤ ਪ੍ਰੋਬਲਮ ਆ ਸਾਨੂੰ ਵੀ ਸਾਡੇ ਬੱਚੇ ਸਕੂਲ ਜਾਂਦੇ ਸੀ, ਲੋਕਾਂ ਦੇ ਕੋਠਿਆਂ ਵੀ ਦੀ ਟੱਪ ਕੇ ਛੱਡ ਕੇ ਆਉਂਦੇ ਸੀ, ਅੰਦਰ ਹੀ ਸਾਡੇ ਪਾਣੀ ਵੜਦਾ ਸੀ, ਫਿਰ ਅਸੀਂ ਵੀ ਸਲਵਾਰਾਂ ਚੱਕ ਚੱਕ ਵੀ ਦੀ ਲੰਘਦੇ ਸੀ, ਸਾਨੂੰ ਐ ਲੋਕ ਵੇਂਹਦੇ ਸੀਗੇ। ਹੁਣ ਜਦੋਂ ਸਾਡੀ ਮੁਸ਼ਕਲ ਹੱਲ ਹੋਣ ਲੱਗੀ ਆ, ਹੁਣ ਵੀ ਬਹੁਤ ਦਿੱਕਤ ਹੋ ਰਹੀ ਆ। ਬਹੁਤ ਲੋਕੀ ਕੀ ਕਹਿੰਦੇ ਆ ਵੀ ਇਹ ਕਾਹਤੋਂ ਬਣ ਰਿਹਾ ਗਾ, ਵੀ ਹੁਣ ਸਾਨੂੰ ਆਏ ਆ, ਸਾਨੂੰ ਖੁਸ਼ ਆ ਅਸੀਂ ਵੀ ਸਾਡੇ ਵੀਰ ਜੀ ਨੇ, ਸਾਡੇ ਬੇਟੇ ਨੇ, ਸਰਬਜੀਤ ਨੇ, MLA ਨੇ, ਹੋਰ ਕਮੇਟੀ ਬਾਦ ਨੇ, ਸਾਰਿਆਂ ਦਾ ਵੀ ਧੰਨਵਾਦ।
ਸੋ ਦੋਸਤੋ, ਜਿਵੇਂ ਕਿ ਆਪਾਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਆ, ਇਹਨਾਂ ਨੇ ਦੱਸਿਆ ਕਿ ਵੀ 40 45 ਸਾਲ ਤੋਂ ਇਹ ਦਿੱਕਤ ਸੀ ਸਾਨੂੰ। ਜਿਵੇਂ ਔਰਤਾਂ ਨੇ ਦੱਸਿਆ ਵੀ ਜਦੋਂ ਮੀਂਹ ਪੈ ਜਾਂਦਾ ਸੀ ਤਾਂ ਸਾਨੂੰ ਦੂਸਰੇ ਦੇ ਘਰ ਜਾਣ ਲਈ ਕੋਠੇ ਟੱਪ ਕੇ ਜਾਣਾ ਪੈਂਦਾ ਸੀ ਜਾਂ ਬੱਚਿਆਂ ਨੂੰ ਸਕੂਲ ਛੱਡਣ ਵੇਲੇ ਮੁਸ਼ਕਲ ਆਉਂਦੀ ਸੀ, ਕੋਠਿਆਂ ਉੱਪਰ ਦੀ ਛੱਡ ਕੇ ਆਉਂਦੇ ਸੀ। ਸੋ ਇਹਨਾਂ ਨੇ ਬਹੁਤ ਬਹੁਤ ਧੰਨਵਾਦ ਕੀਤਾ MLA Manjit Singh Bilaspur ਦਾ, ਸਰਬਜੀਤ ਸਿੰਘ ਖਾਲਸਾ ਤੇ ਸਾਡੇ ਦਵਿੰਦਰ ਜੇਈ ਸਾਹਿਬ ਦਾ, ਜਿਨ੍ਹਾਂ ਦੀ ਅਗਵਾਈ ਹੇਠ ਇਹ ਟ੍ਰੀਟਮੈਂਟ ਪਲਾਂਟ ਲੱਗਿਆ ਤੇ ਇਹਨਾਂ ਦੀ ਮੁਸ਼ਕਲ ਦਾ ਹੱਲ ਹੋਇਆ।